ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਸਭ ਜਪ ਸਭ ਤਪ ਸਭ ਚਤੁਰਾਈ, ਊਜੜ ਭਰਮੈ ਰਾਹਿ ਨ ਪਾਈ। ਬਿਨ ਬੂਝੈ ਕੋ ਥਾਇ ਨ ਪਾਈ, ਨਾਮ ਬਿਹੂਣੈ ਮਾਥੇ ਛਾਈ। ਸਚ ਧਣੀ ਜਗ ਆਏ ਬਿਨਾਸਾ, ਛੂਟਸ ਪ੍ਰਾਣੀ ਗੁਰਮੁਖ ਦਾਸਾ। ਰਹਾਉ। ਜਗ ਮੋਹਿ ਬਾਧਾ ਬਹੁਤੀ ਆਸਾ, ਗੁਰਮਤਿ ਇਕ ਭਏ ਉਦਾਸਾ। ਅੰਤਰ ਨਾਮ ਕਮਲ ਪਰਗਾਸਾ, ਤਿਨ ਕੋ ਨਾਹੀ ਜਮ ਕੀ ਤਰਾਸਾ। ਜਗ ਤ੍ਰੈ ਜਿਤ ਕਾਮਣ ਹਿਤਕਾਰੀ, ਪੁੱਤਰ ਕਲੱਤਰ ਲਗ ਨਾਮ ਵਿਸਾਰੀ। ਬਿਰਥਾ ਜਨਮ ਗਵਾਇਆ ਬਾਜੀ ਹਾਰੀ, ਸਤਿਗੁਰ ਸੇਵੇ ਕਰਨੀ ਸਾਰੀ। ਬਾਹਰਹ ਹਉਮੈ ਕਹੈ ਕਹਾਏ, ਅੰਦਰਹ ਮੁਕਤ ਲੇਪ ਕਦੇ ਨ ਲਾਏ। ਮਾਇਆ ਮੋਹ ਗੁਰ ਸ਼ਬਦ ਜਲਾਏ, ਨਿਰਮਲ ਨਾਮ ਫਦਰ ਹਿਰਦੈ ਵਤਿਆਏ। ਤਾਵਤ ਰਾਖੈ ਠਾਕ ਰਹਾਏ, ਸਿੱਖ ਸੰਗਤ ਕਰਮ ਮਿਲਾਏ। ਗੁਰ ਬਿਨ ਭੂਲੋ ਆਵੈ ਜਾਏ, ਨਦਰ ਕਰੇ ਸੰਜੋਗ ਮਿਲਾਏ। ਰੂੜੋ ਕਹਾਉ ਨ ਕਹਿਆ ਜਾਈ, ਕਥ ਕਥਾਉ ਨ ਕੀਮਤ ਪਾਈ। ਸਭ ਦੁਖ ਤੇਰੀ ਸੂਖ ਰਜਾਈ, ਸਭ ਦੁਖ ਮੇਟੇ ਸਾਚੈ ਨਾਈ। ਕਰ ਬਿਨ ਵਾਜੈ ਪਗ ਬਿਨ ਤਾਲਾ, ਜੇ ਸ਼ਬਦ ਬੂਝੈ ਤਾ ਸੱਚ ਨਿਹਾਲਾ। ਅੰਤਰ ਸੱਚ ਸਭੇ ਸੁਖ ਨਾਲਾ, ਨਦਰ ਕਰੇ ਰਾਖੇ ਰਖਵਾਲਾ। ਤ੍ਰਿਭਾਵਨ ਸੂਝੈ ਆਪ ਗਵਾਵੈ, ਬਾਣੀ ਬੂਝੈ ਸੱਚ ਸਮਾਵੈ। ਸ਼ਬਦ ਵਿਚਾਰੇ ਇਕ ਲਿਵ ਤਾਰਾ, ਨਾਨਕ ਧੰਨ ਸਵਾਰਣਹਾਰ। ਤ੍ਰਿਭਾਵਨ ਸੂਝੈ ਆਪ ਗਵਾਵੈ, ਬਾਣੀ ਬੂਝੈ ਸੱਚ ਸਮਾਵੈ। ਸ਼ਬਦ ਵਿਚਾਰੇ ਇਕ ਲਿਵ ਤਾਰਾ, ਨਾਨਕ ਧੰਨ ਸਵਾਰਣਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪਹਿਲਾ, ਆਸਾ ਰਾਗ ਹੈ। ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਅਸ਼ਟਪਦੀਆਂ ਦਾ ਦੂਜਾ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 412 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰ ਬਖਸ਼ਿਸ਼ ਕਰਦੇ ਨੇ। ਸਾਚ ਧਣੀ ਆਏ ਜਗ ਆਏ ਬਿਨਾਸਾ। ਕਹਿੰਦੇ ਉਹ ਸੱਚਾ ਧਣੀ ਮਾਲਕ ਪ੍ਰਮਾਤਮਾ ਖਸਮ ਐਸਾ ਹੈ ਜਿਹੜਾ ਆਪ ਹੀ ਇਸ ਸ੍ਰਿਸ਼ਟੀ ਨੂੰ ਸਾਜ ਕੇ ਆਪ ਹੀ ਵਿਨਾਸ਼ ਕਰਨ ਦੇ ਯੋਗ ਹੈ, ਸਮਰੱਥ ਹੈ। ਛੂਟਸ ਪ੍ਰਾਣੀ ਗੁਰਮੁਖ ਦਾਸ। ਰਹਾਉ। ਹੇ ਭਾਈ, ਛੁੱਟ ਜਾਏਗਾ, ਜੰਮਣ ਮਰਨ ਦੇ ਗੇੜ ਤੋਂ ਬਚ ਜਾਏਗਾ, ਪਰ ਕਦੋਂ? ਗੁਰਮੁਖ ਦਾਸਾ, ਜਦੋਂ ਉਹਦਾ ਗੁਰਮੁਖ ਬਣ ਕੇ ਉਹਦਾ ਦਾਸ ਬਣ ਕੇ ਰਹੇਗਾ, ਫਿਰ ਜੰਮਣ ਮਰਨ ਦੇ ਗੇੜ ਤੋਂ ਬਚ ਜਾਏਗਾ, ਕਿਉਂਕਿ ਬਣਾਉਣ ਵਾਲਾ ਵੀ ਉਹ ਹੈ ਤੇ ਇਸ ਧਰਤੀ ਨੂੰ ਵਿਨਾਸ਼ ਕਰਨ ਵਾਲਾ ਵੀ ਉਹ ਅਕਾਲ ਪੁਰਖ ਸਮਰੱਥ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ।
ਆਸਾ ਮਹੱਲਾ ਪਹਿਲਾ। ਸਭ ਜਪ ਸਭ ਤਪ ਸਭ ਚਤੁਰਾਈ। ਕਹਿੰਦੇ ਜਿਹੜੇ ਜਪ ਕਰਦਾ ਹੈ, ਤਪ ਕਰਦਾ ਹੈ, ਤੇ ਜਿੰਨੀਆਂ ਵੀ ਤੇਰੀਆਂ ਚਤੁਰਾਈਆਂ, ਭਾਵ ਰਾਜਸੀ, ਤਾਮਸੀ, ਸਤੋਗੁਣ, ਕਿਸੇ ਵੀ ਗੁਣ ਦੇ ਅਧੀਨ ਜਪ ਤਪ ਕਰਦਾ ਹੈ, ਤੇ ਜਿਹੜੀਆਂ ਤੇਰੀਆਂ ਚਤੁਰਾਈਆਂ ਨੇ, ਊਜੜ ਭਰਮੈ ਰਾਹੇ ਨ ਪਾਈ, ਇਹ ਭਰਮ ਭੁਲੇਖਿਆਂ ਵਿੱਚ, ਉਜਾੜ ਵਿੱਚ ਪਾਉਂਦੀਆਂ ਨੇ, ਕਦੇ ਵੀ ਸਿੱਧੇ ਰਸਤੇ ਨਹੀਂ ਲਿਜਾਂਦੀਆਂ ਕਦੇ ਵੀ। ਮਾਇਆ ਦੇ ਤਿੰਨ ਗੁਣ ਨੇ, ਰਜੋਗੁਣ, ਤਮਗੁਣ, ਸਤਗੁਣ, ਜਿਹਨੂੰ ਸਤਿਗੁਰੂ ਕਹਿੰਦੇ ਨੇ ਰਜਗੁਣ, ਤਮਗੁਣ, ਸਤਗੁਣ। ਇਹ ਤੇਰੀ ਸਭ ਮਾਇਆ, ਇਹ ਤੇਰੀ ਮਾਇਆ ਹੈ, ਤੇ ਇਹ ਸਭ ਮਾਇਆ ਸਾਰਿਆਂ ਨੂੰ ਭਰਮ ਭੁਲੇਖੇ ਵਿੱਚ ਪਾਉਂਦੀ ਹੈ ਸਤਿਗੁਰੂ। ਤੇ ਇਹ ਸਤਿਗੁਰੂ ਉਜੜ ਭਰਮੈ ਰਾਹੇ ਨਾ ਪਾਈ, ਇਹ ਉਜਾੜ 'ਚ ਭਰਮ ਭੁਲੇਖਿਆਂ ਵਿੱਚ ਪਾਉਂਦੀ ਹੈ, ਕਦੇ ਰਾਹ ਸਿੱਧੇ ਨਹੀਂ ਪੈਣ ਦਿੰਦੀ। ਬਿਨ ਬੂਝੇ ਕੋ ਥਾਏ ਨਾ ਪਾਈ, ਬਿਨਾਂ ਸਮਝਿਆ, ਬਿਨਾਂ ਗੁਰੂ ਤੋਂ ਸੋਝੀ ਲਿਆ, ਇਹਦੇ 'ਚ ਟਿਕਾਓ ਨਹੀਂ ਹੈ। ਨਾਮ ਬਿਹੂਣੈ ਮਾਥੇ ਛਾਈ, ਨਾਮ ਤੋਂ ਵਾਂਝਾ, ਮਾਥੈ ਛਾਈ, ਮੱਥੇ ਫਿਟਕਾਰਾਂ ਹੀ ਫਿੱਟ ਲਾਹਨਤਾਂ ਹੀ ਪੈਂਦੀਆਂ, ਕਿਉਂਕਿ ਜਪ ਤਪ ਤਾਂ ਕਰਦਾ ਹੈ, ਪਰ ਇਹ ਕਿਸੇ ਨੂੰ ਨੀਵਾਂ ਦਿਖਾਉਣ ਲਈ, ਕਿਸੇ ਦੀ ਮਾੜਾ ਕਰਨ ਲਈ, ਕਿਸੇ ਦਾ ਮਾੜਾ ਸੋਚਣ ਲਈ ਜਾਂ ਆਪਣੀ ਜੈ ਜੈਕਾਰ ਕਰਾਉਣ ਲਈ, ਇਹ ਤਿੰਨ ਹੀ ਤਰੀਕਾ ਕਰਕੇ ਮਨੁੱਖ ਜਪ ਤਪ ਸਿਮਰਨ ਬੰਦਗੀ ਕਰਦਾ ਹੈ। ਹੋਰ ਜਿਹੜਾ ਚੌਥਾ ਤਰੀਕਾ ਹੈ ਨਿਸ਼ਕਾਮ, ਨਿਸ਼ਕਾਮ ਹੋ ਕੇ ਜਿਹੜਾ ਕਰਦਾ ਉਹ ਪ੍ਰਵਾਨਗੀ ਪਾ ਲੈਂਦਾ ਹੈ। ਪਰ ਇਹ ਜੇ ਤਿੰਨੋਂ ਗੁਣਾਂ ਦੇ ਅਧੀਨ, ਮਾਇਆ ਦੇ ਤਿੰਨੋਂ ਗੁਣਾਂ ਦੇ ਅਧੀਨ ਜਪ ਤਪ ਕਰਦਾ ਹੈ, ਤੇ ਫਿਰ ਕਹਿੰਦੇ ਦਰਗਾਹ ਵਿੱਚ ਵੀ ਫਿੱਟ ਲਾਹਨਤਾਂ ਉਹਨੂੰ ਪੈਂਦੀਆਂ ਨੇ। ਸਾਚ ਤਣੀ ਜਗ ਆਏ ਬਿਨਾਸਾ, ਛੂਟਸ ਪ੍ਰਾਣੀ ਗੁਰਮੁਖ ਦਾਸਾ ਰਹਾਉ। ਸਾਚਾ ਉਹ ਧਣੀ ਐਸਾ ਪ੍ਰਮਾਤਮਾ ਖਸਮ ਮਾਲਕ ਹੈ, ਜਿਹੜਾ ਆਪ ਹੀ ਆ ਕੇ ਇਸ ਜਗਤ ਦਾ ਵਿਨਾਸ਼ ਕਰਨ ਵਾਲਾ ਹੈ, ਆਪ ਹੀ ਸਿਰਜਣ ਵਾਲਾ ਹੈ। ਛੂਟਸ ਪ੍ਰਾਣੀ ਗੁਰਮੁਖ ਦਾਸਾ, ਜੇ ਛੁੱਟਣਾ ਚਾਹੁੰਦਾ ਜੰਮਣ ਮਰਨ ਦੇ ਗੇੜ ਤੋਂ ਭਾਈ, ਤੇ ਫਿਰ ਪ੍ਰਮਾਤਮਾ ਦਾ ਗੁਰਮੁਖ ਬਣ ਕੇ, ਦਾਸ ਬਣ ਕੇ ਰਹੋ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਜਗ ਮੋਹਿ ਬਾਧਾ ਬਹੁਤੀ ਆਸਾ। ਕਹਿੰਦੇ ਮਨੁੱਖ ਐਸਾ ਹੈ, ਜਗ ਵਿੱਚ ਮੋਹ ਬੰਨਿਆ ਫਿਰਦਾ, ਮੋਹ ਦੇ ਵਿੱਚ ਬੱਝਿਆ ਫਿਰਦਾ ਹੈ, ਬਹੁਤ ਆਸਾਵਾਂ, ਕੋਈ ਆਪਣੀ ਧੀ ਤੋਂ, ਕੋਈ ਪੁੱਤਰ ਤੋਂ, ਕੋਈ ਮਾਂ ਤੋਂ, ਕੋਈ ਬਾਪ ਤੋਂ, ਕੋਈ ਆਪਣੀ ਇਸਤਰੀ ਤੋਂ ਆਸਾਵਾਂ, ਕੋਈ ਆਪਦੇ ਪਤੀ ਤੋਂ ਆਸਾਵਾਂ ਲਾਈ ਬੈਠਾ ਹੈ, ਬਹੁਤ ਆਸਾਵਾਂ 'ਚ ਬੱਝਿਆ ਹੈ। ਗੁਰਮਤਿ ਇਕ ਭੈ ਉਦਾਸਾ, ਪਰ ਗੁਰੂ ਦੀ ਜਿਹਨੇ ਮੱਤ ਧਾਰਨ ਕੀਤੀ, ਐਸੇ ਕਈ, ਇੱਕ ਭਾਵ ਕਈ, ਕਈ ਐਸੇ ਨੇ ਜਿਹੜੇ ਉਪਰਾਮ ਹੋ ਗਏ ਨੇ ਗ੍ਰਸਤੀ ਵਿੱਚ ਰਹਿੰਦਿਆਂ ਹੋਇਆਂ ਵੀ। ਅੰਤਰ ਨਾਮ ਕਮਲ ਪ੍ਰਗਾਸਾ, ਉਹਨਾਂ ਦੇ ਹਿਰਦੇ ਵਿੱਚ ਨਾਮ ਰੂਪੀ ਕਮਲ ਦਾ ਪ੍ਰਕਾਸ਼ ਹੋ ਗਿਆ, ਖਿੜਾਓ ਹੋ ਗਿਆ। ਤਿਨ ਕੋ ਨਾਹੀ ਜਮ ਕੀ ਤਰਾਸਾ, ਐਸੇ ਮਨੁੱਖਾਂ ਨੂੰ ਜਿਹੜੇ ਉਪਰਾਮ ਨੇ, ਫਿਰ ਜਮਾਂ ਦਾ ਕੋਈ ਡਰ ਭੈ ਖੌਫ ਨਹੀਂ ਰਹਿ ਜਾਂਦਾ, ਉਹ ਮੁਕਤੀ ਦੇ ਮਾਰਗ ਤੇ ਤੁਰ ਪੈਂਦੇ ਨੇ। ਜਗ ਤ੍ਰੈ ਜਿਤ ਕਾਮਣ ਹਿਤਕਾਰੀ, ਕਹਿੰਦੇ ਜਗ ਐਸਾ ਹੈ ਤ੍ਰਿ ਪਰਾਇਆ ਤਨ ਤੱਕਦਾ ਹੈ, ਜਿਤ ਕਾਮਣ ਹਿਤਕਾਰੀ, ਆਪਣੀ ਇਸਤਰੀ ਨਾਲ ਹਿੱਤ ਭਾਵ ਪਿਆਰ ਕਰਨਾ ਕਰਦਾ ਹੈ। ਪੁੱਤਰ ਕਲੱਤਰ ਲਗ ਨਾਮ ਵਿਸਾਰੀ, ਧੀਆਂ ਪੁੱਤਰਾਂ ਵਿੱਚ ਤੇ ਇਸਤਰੀ ਦੇ ਇਹ ਪਿਆਰ ਦੇ ਵਿੱਚ ਲੱਗ ਕੇ ਨਾਮ ਵਿਸਾਰ ਦਿੰਦਾ ਹੈ, ਨਾਮ ਭੁੱਲ ਜਾਂਦਾ ਹੈ। ਬਿਰਥਾ ਜਨਮ ਗਵਾਇਆ ਬਾਜੀ ਹਾਰੀ, ਆਪਣਾ ਜਨਮ ਬਿਰਥਾ ਗਵਾ ਜਾਂਦਾ ਭਾਈ। ਸੰਸਾਰ ਸਮੁੰਦਰ ਦੀ ਜਿਹੜੀ ਇਸ ਮਨੁੱਖੇ ਜਾਮੇ ਦੀ ਬਾਜੀ ਮਿਲੀ ਹੈ, ਇਹ ਮੌਕਾ ਮਿਲਿਆ, ਇਹ ਜੁਆਰੀ ਦੇ ਵਾਂਗ ਜੂਏ ਵਿੱਚ ਹਾਰ ਜਾਂਦਾ ਹੈ। ਸਤਿਗੁਰ ਸੇਵੇ ਕਰਨੀ ਸਾਰੀ, ਪਰ ਸਤਿਗੁਰੂ ਕਹਿੰਦੇ ਨੇ ਜੇ ਗੁਰੂ ਦੀ ਸੇਵਾ ਕਰ ਲਏਗਾ, ਗੁਰੂ ਦੇ ਉਪਦੇਸ਼ ਨੂੰ ਕਮਾ ਲਏਗਾ ਭਾਈ, ਸੋ ਗ੍ਰਹੀ ਜੋ ਨਿਗ੍ਰਹਿ ਕਰੈ, ਫਿਰ ਪ੍ਰਵਾਨ ਵੀ ਹੋ ਜਾਏਗਾ ਗ੍ਰਸਤੀ ਵਿੱਚ ਰਹਿੰਦਿਆਂ ਹੋਇਆਂ, ਕਰਨੀ ਸਾਰੀ ਤੇਰੇ ਕੀਤੇ ਕਰਮ ਵੀ ਸੰਪੂਰਨ ਹੋ ਜਾਣਗੇ। ਕਿਉਂਕਿ ਸਤਿਗੁਰਾਂ ਨੇ ਕਰਮ ਵੀ ਦੱਸੇ, ਫਿਰ ਜਵਾਬ ਵੀ ਦਿੱਤਾ ਹੈ। ਅਗਲੀ ਪੰਕਤੀ 'ਚ ਫਿਰ ਕਰਮ ਦੱਸਦੇ ਨੇ, ਬਾਹਰੋਂ ਮੈਂ ਕਹੈ ਕਹਾਈ, ਕਹਿੰਦੇ ਬਾਹਰੋਂ ਬੜਾ ਹੰਕਾਰੀ ਹੋਇਆ ਫਿਰਦਾ, ਅੰਦਰ ਮੁਕਤ ਲੇਪ ਕਦੇ ਨ ਲਾਏ, ਪਰ ਅੰਦਰ ਹਿਰਦੇ ਵਿੱਚ ਕਦੇ ਵੀ ਨਾਮ ਨਹੀਂ ਜਪਿਆ, ਕਦੇ ਵੀ ਨਾਮ ਦੇ ਨਾਲ ਲੇਪਣ ਨਹੀਂ ਕੀਤਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਜੀਉ ਮੈਲੇ ਬਾਹਰੋਂ ਮਹਿਲੇ, ਬਾਹਰੋਂ ਮੈਲੇ ਜੀਉ ਤੇ ਮੈਲੇ, ਤਿਨ ਜਨਮ ਜੂਐ ਹਾਰਿਆ। ਜਨਮ ਹਾਰ ਜਾਂਦੇ ਨੇ, ਕਿਉਂਕਿ ਬਾਹਰ ਵੀ ਮੈਲ ਹੈ, ਅੰਦਰ ਵੀ ਮੈਲ ਹੈ, ਉਹ ਜਨਮ ਹਾਰ ਜਾਂਦੇ ਨੇ। ਪਰ ਕਹਿੰਦੇ ਹੰਕਾਰ ਵਿੱਚ ਬਾਹਰੋਂ ਤਾਂ ਮਲੀਨ ਹੈ ਹੀ ਹੈ, ਪਰ ਅੰਦਰ ਵੀ ਕਦੇ ਮੁਕਤੀ ਦਾ ਕੋਈ ਵੀ ਲੇਪਨ ਨਹੀਂ ਕਰਦਾ, ਕਦੇ ਸਿਮਰਨਾ ਬੰਦਗੀ ਨਹੀਂ ਕਰਦਾ। ਮਾਇਆ ਮੋਹ ਗੁਰ ਸ਼ਬਦ ਜਲਾਏ, ਫਿਰ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੇ ਹੁਕਮ ਦੇ ਨਾਲ ਇਹ ਮਾਇਆ ਦੇ ਮੋਹ ਵਿੱਚ ਦਿਨ ਰਾਤ ਜਲਦਾ ਰਹਿੰਦਾ ਹੈ। ਹਾਏ ਹਾਏ ਕਰੇ ਮਾਇਆ ਦੁੱਖ ਮੋਹਿਆ ਜੀਓ, ਕਹਿੰਦੇ ਦਿਨ ਰਾਤ ਹਾਏ ਹਾਏ ਕਰਦਾ ਹੈ, ਮਾਇਆ ਦਾ ਦੁੱਖ ਇਹਨੂੰ ਸਤਾਉਂਦਾ ਰਹਿੰਦਾ ਹੈ। ਨਿਰਮਲ ਨਾਮ ਸਦ ਹਿਰਦੈ ਧਿਆਏ, ਜਿਹੜਾ ਨਾਮ ਹੈ ਉਹਨੂੰ ਨਿਰਮਲ ਨੂੰ, ਮਲ ਤੋਂ ਰਹਿਤ ਨੂੰ, ਜਦੋਂ ਜੀਉ ਨਿਰਮਲ ਬਾਹਰੋਂ ਨਿਰਮਲ ਬਾਹਰੋਂ ਨਿਰਮਲ ਜੀਉ ਤੇ ਮੈਂ ਨਿਰਮਲ ਤਿਨੀ ਜਨਮ ਸਵਾਰਿਆ। ਕਹਿੰਦੇ ਉਹ ਜਨਮ ਸਵਾਰ ਜਾਂਦਾ ਜਿਹੜਾ ਜਿੰਦ ਕਰਕੇ ਵੀ ਜਿੰਦਾ ਵੀ ਨਿਰਮਲ ਹੈ, ਬਾਹਰੋਂ ਵੀ ਨਿਰਮਲ ਹੈ, ਅੰਦਰੋਂ ਵੀ ਨਿਰਮਲ ਹੈ। ਤੇ ਕਹਿੰਦੇ ਭਾਈ ਨਿਰਮਲ ਨਾਮ ਸਦ ਹਿਰਦੈ ਧਿਆਏ, ਜਿਹੜਾ ਨਿਰਮਲ ਨਾਮ ਪਰਮਾਤਮਾ ਦਾ ਸਿਮਰਨ ਬੰਦਗੀ ਦਾ ਹੈ, ਜਿਹੜਾ ਵੀ ਮਨੁੱਖ ਹਿਰਦੇ ਵਿੱਚ ਧਿਆਉਂਦਾ ਹੈ ਉਹ ਪ੍ਰਵਾਨ ਹੋ ਜਾਂਦਾ ਹੈ। ਚਾਹੇ ਸਾਰੀ ਉਮਰ ਉਹਨੇ ਪਾਪ ਕੀਤਾ ਹੋਵੇ ਹੰਕਾਰ ਵਸ ਹੋ ਕੇ, ਚਾਹੇ ਸਾਰੀ ਉਮਰ ਕਦੇ ਨਾਮ ਜਪਿਆ ਹੀ ਨਾ ਹੋਵੇ, ਮੋਹ ਦੀ ਨੀਂਦਰ ਵਿੱਚ ਸੁੱਤਾ ਹੋਵੇ, ਪਰ ਜੇ ਨਾਮ ਜਪ ਲਏਗਾ ਤੇ ਹਿਰਦਾ ਪਵਿੱਤਰ ਹੋ ਜਾਏਗਾ। ਧਾਵਤ ਰਾਖੈ ਠਾਕੁਰ ਰਹਾਈ, ਕਹਿੰਦੇ ਧਾਵਤ ਰਾਖੈ, ਕਹਿੰਦੇ ਇਹ ਜਿਹੜਾ ਮਨ ਦੌੜਦਾ ਨਾ ਚਾਰੋਂ ਪਾਸੇ, ਇਸ ਨੂੰ ਦੌੜਨ ਤੋਂ ਰੋਕ ਲੈਂਦਾ।
ਧਾਵਤ ਰਾਖੈ ਠਾਕ ਰਹਾਏ। ਕਹਿੰਦੇ ਭਾਈ ਇਹ ਜਿਹੜਾ ਮਨ ਦਾ ਮਨੁੱਖ ਦਾ ਮਨ ਹੈ ਨਾ, ਇਹ ਦਿਨ ਰਾਤ ਦੌੜਦਾ ਰਹਿੰਦਾ ਹੈ ਵਾਸ਼ਨਾ ਦੇ ਅਧੀਨ, ਪਰ ਇਹਨੂੰ ਜਿਹੜਾ ਮਨ ਨੂੰ ਵਸ ਕਰਕੇ ਰੱਖਦਾ ਹੈ, ਇੰਦਰੀਆਂ ਦਾ ਦਮਨ ਕਰਕੇ ਵਿਸ਼ਿਆਂ ਵੱਲੋਂ ਰੋਕ ਕੇ ਰੱਖਦਾ ਹੈ। ਸਿੱਖ ਸੰਗਤ ਕਰਮ ਮਿਲਾਏ, ਤੇ ਸਿੱਖ ਗੁਰੂ ਦੀ ਸੰਗਤ ਵਿੱਚ ਆ ਕੇ, ਇਹੋ ਜਿਹੇ ਗੁਰਸਿੱਖਾਂ ਦੀ ਸੰਗਤ ਵਿੱਚ ਆ ਕੇ ਪੂਰਬਲੇ ਨਿਸ਼ਕਾਮ ਕਰਮਾਂ ਨਾਲ ਹੀ ਪ੍ਰਮਾਤਮਾ ਮਿਲਣਾ ਕਰਦਾ, ਭਾਵ ਸਤਿਗੁਰੂ ਦੀ ਬਖਸ਼ਿਸ਼ ਸਦਕਾ ਹੀ ਉਹਦਾ ਮਿਲਾਪ ਹੁੰਦਾ ਹੈ। ਗੁਰ ਬਿਨ ਭੂਲੋ ਆਵੈ ਜਾਏ, ਪਰ ਗੁਰੂ ਤੋਂ ਬਿਨਾਂ, ਗੁਰੂ ਤੋਂ ਭੁੱਲਿਆ ਹੋਇਆ ਇਹ ਆਉਣ ਜਾਣ ਦੇ ਗੇੜ 'ਚ, ਆਵਾਗਮਨ ਦੇ ਗੇੜ 'ਚ ਪਿਆ ਰਹਿੰਦਾ ਹੈ। ਨਦਰ ਕਰੇ ਸੰਜੋਗ ਮਿਲਾਏ, ਪਰ ਜੇ ਸਤਿਗੁਰੂ ਕਿਰਪਾ ਕਰਦੇ ਤੇ ਸੰਜੋਗ ਮਿਲਾਪ ਵਾਲੇ ਜਾਗ ਜਾਂਦੇ ਨੇ ਤੇ ਆਪਣਾ ਮਿਲਾਪ ਬਖਸ਼ਿਸ਼ ਕਰ ਦਿੰਦਾ। ਪਰ ਕਦੋਂ? ਜਦੋਂ ਉਹਦੀ ਨਜ਼ਰ ਹੋਵੇ, ਜਦੋਂ ਸੰਗਤ ਵਿੱਚ ਆ ਕੇ ਬੈਠੇ ਤੇ ਪੰਜਾਂ ਗਿਆਨ ਇੰਦਰੀ ਕਰਮ ਇੰਦਰੀਆਂ ਨੂੰ ਟਿਕਾ ਕੇ ਰੱਖੇ। ਰੂੜੋ ਕਹਿਆ ਨਾ ਕਹੋ ਨਾ ਕਹਿਆ ਜਾਈ। ਰੂੜੋ ਕਹਿੰਦੇ ਉਹ ਪ੍ਰਮਾਤਮਾ ਦਾ, ਹੈ ਜੋਗੀ ਜੀ ਕੀ ਵਖਿਆਣ ਕਰੀਏ, ਬੜਾ ਸੁੰਦਰ ਹੈ, ਨਾ ਉਹਨੂੰ ਵਖਿਆਣ ਕੀਤਾ ਜਾ ਸਕਦਾ ਹੈ। ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ। ਰੂੜੋ ਕਹੋ ਨਾ ਕਹਿਆ ਜਾਏ, ਤਿਲ ਮਾਤਰ ਵੀ ਉਹਦਾ ਵਖਿਆਣ ਨਹੀਂ ਕੀਤਾ ਜਾ ਸਕਦਾ, ਉਹਦੀ ਵਡਿਆਈ ਨਹੀਂ ਕੀਤੀ ਜਾ ਸਕਦੀ। ਅਕਥ ਕਥੋ ਨਹੀਂ ਕੀਮਤ ਪਾਈ, ਅਕਥ ਹੈ ਕਥਨ ਤੋਂ ਰਹਿਤ ਹੈ, ਤੇ ਜੇ ਇਹਨੂੰ ਕਥਨਾ ਵੀ ਚਾਹੀਏ ਤੇ ਉਹਦੀ ਕੀਮਤ ਉਹਦਾ ਮੁੱਲ ਨਹੀਂ ਪੈਂਦਾ। ਸਭ ਦੁੱਖ ਤੇਰੀ ਸੂਖ ਰਜਾਈ, ਜਿਹੜੇ ਤੇਰੇ ਭਾਈ ਸਾਰੇ ਦੁੱਖ ਨੇ ਉਹ ਕਸ਼ਟ ਕੱਟਣ ਦੇ ਸਮਰੱਥ ਹੈ, ਸੁੱਖਾਂ ਵਿੱਚ ਤਬਦੀਲ ਕਰਨ ਦੇ ਸਮਰੱਥ ਹੈ, ਉਹ ਐਡਾ ਸਮਰੱਥ ਮਾਲਕ ਹੈ। ਸਭ ਦੁੱਖ ਮੇਟੇ ਸਾਚੈ ਨਾਈ, ਪਰ ਸਾਰੇ ਦੁੱਖ ਮਿਟ ਜਾਣਗੇ, ਪਰ ਕਦੋਂ? ਸਾਚੈ ਨਾਈ, ਜਦੋਂ ਸੱਚੇ ਨਾਮ ਵਿੱਚ ਜੁੜੇਗਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਉਦੋਂ ਹੀ ਉਤਰਨਗੇ ਜਦੋਂ ਸੱਚੀ ਬਾਣੀ ਨਾਲ ਪ੍ਰੇਮ ਪਾਏਗਾ। ਸਭ ਦੁੱਖ ਮਿਟੇ ਸਾਚੈ ਨਾਈ, ਸਾਰੇ ਦੁੱਖ ਮਿਟ ਜਾਣਗੇ, ਪਰ ਕਦੋਂ? ਜਦੋਂ ਸਾਚੈ ਨਾਈ, ਸੱਚੇ ਨਾਮ ਦੇ ਨਾਲ ਜੁੜ ਜਾਏਗਾ। ਕਰ ਬਿਨ ਵਾਜਾ ਪਗ ਬਿਨ ਤਾਲ, ਬਿਨ ਹੱਥਾਂ ਕਰਨਾ, ਕਹਿੰਦੇ ਬਿਨਾਂ ਹੱਥਾਂ ਦੇ ਕੰਮ ਕਰਨ ਲੱਗ ਜਾਏਗਾ। ਉਹ ਉੱਚੀ ਅਵਸਥਾ ਬ੍ਰਹਮ ਅਵਸਥਾ ਵਿੱਚ ਪਹੁੰਚ ਕੇ ਪੱਗ ਬਿਨਾਂ ਤਾਲਾ, ਪੱਗ ਤੋਂ ਪੈਰਾਂ ਤੋਂ ਬਿਨਾਂ ਤੁਰਨ ਲੱਗ ਜਾਏਗਾ ਸੁਰਤੀ ਬਿਰਤੀ ਕਰਕੇ। ਜੇ ਸ਼ਬਦ ਬੁਝੈ ਤਾਂ ਸੱਚ ਨਿਹਾਲਾ, ਜੇ ਸ਼ਬਦ ਨੂੰ ਬੁੱਝ ਲਏਗਾ ਤੇ ਸੱਚੇ ਨਾਲ ਮਿਲਾਪ ਇਕਮਿਕਤਾ ਹਾਸਲ ਕਰ ਲਏਗਾ। ਅੰਤਰ ਸੱਚ ਸਭੇ ਸੁਖ ਨਾਲਾ, ਅੰਤਰ ਉਹ ਹਿਰਦੇ ਵਿੱਚ ਸੱਚ ਵਸ ਰਿਹਾ, ਜੇ ਉਹ ਸੱਚੇ ਨਾਲ ਇਕਮਿਕਤਾ ਪਾ ਲਏਗਾ ਤੇ ਸਭੇ ਸੁਖ ਨਾਲਾ, ਸਾਰੇ ਸੁੱਖ ਨਾਲ ਹੀ ਨਾਲ ਭਾਈ ਆ ਜਾਣਗੇ। ਨਦਰ ਕਰੇ ਰਾਖੈ ਰਖਵਾਲਾ, ਜੋ ਸਤਿਗੁਰੂ ਨਦਰ ਕਰੇ ਤੇ ਰੱਖਣ ਵਾਲਾ ਔਰ ਰਖਵਾਲਾ ਰੱਖ ਵੀ ਲੈਂਦਾ ਹੈ। ਤ੍ਰਿਭਵਨ ਸੂਝੈ ਆਪ ਗਵਾਵੈ। ਕਹਿੰਦੇ ਭਾਈ ਜਿਹੜਾ ਵੀ ਮਨੁੱਖ ਨਾਮ ਨਾਲ ਜੁੜਨਾ ਕਰਦਾ ਹੈ, ਨਾਮ ਨੂੰ ਜਪਣਾ ਕਰਦਾ ਹੈ, ਤੇ ਤ੍ਰਿਭਾਵਨ ਸੂਝੈ, ਫਿਰ ਉਹਨੂੰ ਉਸ ਦੇ ਅੰਦਰ ਜੇਕਰ ਆਪਾ ਭਾਵ ਹੰਕਾਰ ਗਵਾ ਦੇਵੇ ਤੇ ਉਹਨੂੰ ਤਿੰਨਾਂ ਲੋਕਾਂ ਦੀ ਸੋਝੀ ਹੋ ਜਾਂਦੀ ਹੈ, ਸਵਰਗ ਲੋਕ, ਮਾਤ ਲੋਕ ਤੇ ਪਿਆਰ ਲੋਕ, ਤਿੰਨਾਂ ਲੋਕਾਂ ਦੀ ਸੋਝੀ ਹੋ ਜਾਂਦੀ। ਬਾਣੀ ਬੂਝੈ ਸੱਚ ਸਮਾਵੈ, ਜੇ ਬਾਣੀ ਨੂੰ ਜਾਣਨਾ ਕਰੇ, ਬਾਣੀ ਨੂੰ ਜ਼ਿੰਦਗੀ 'ਚ ਕਮਾਣਾ ਕਰੇ ਤੇ ਸੱਚ ਵਿੱਚ ਸਮਾ ਜਾਂਦਾ ਹੈ। ਸ਼ਬਦ ਵਿਚਾਰੇ ਏਕ ਲਿਵ ਤਾਰੈ, ਸ਼ਬਦ ਦੀ ਵਿਚਾਰ ਇੱਕ ਲਿਵ ਇੱਕ ਚਿੱਤ ਹੋ ਕੇ ਤੇ ਕਰਨੀ ਕਰੇ। ਨਾਨਕ ਧੰਨ ਸਵਾਰਨ ਹਾਰ। ਤੇ ਧੰਨ ਗੁਰੂ ਅਰਜਨ ਸਾਹਿਬ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਭਾਈ ਉਹ ਪਰਮਾਤਮਾ ਜਿਹੜਾ ਧੰਨਤਾ ਦੇ ਯੋਗ ਹੈ, ਸਵਾਰਨ ਦੇ ਸਮਰੱਥ ਹੈ, ਤੇ ਅਗਲਾ ਪਿਛਲਾ ਲੇਖਾ ਨਿਬੇੜ ਕੇ ਤੇਰਾ ਆਵਾਗੁਣ ਸਵਾਰ ਸਕਦਾ ਹੈ। ਐਡਾ ਮੇਰਾ ਪਰਮਾਤਮਾ, ਮੇਰਾ ਅਕਾਲ ਪੁਰਖ ਸਮਰੱਥ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੇ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣਾ ਸੀਸੜੀਆਂ, ਜੋ ਹੋਵੈ ਸਹਿ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।